Hello, sat sri akal ji. Kaler family vlog ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦੇ ਹਾਂ ਤੁਸੀਂ ਸਾਰੇ ਜਣੇ ਠੀਕ ਹੋਵੋਗੇ, ਆਪਣੇ ਆਪਣੇ ਘਰਾਂ ਵਿੱਚ ਤੰਦਰੁਸਤ ਤੇ ਚੜ੍ਹਦੀ ਕਲਾ ਵਿੱਚ ਹੋਵੋਗੇ। ਵਾਹਿਗੁਰੂ ਜੀ ਹਮੇਸ਼ਾ ਤੁਹਾਨੂੰ ਤੰਦਰੁਸਤ ਵੀ ਰੱਖਣ ਤੇ ਚੜ੍ਹਦੀ ਕਲਾ ਵਿੱਚ ਵੀ ਰੱਖਣ। ਲਓ ਜੀ, ਸ਼ਾਮ ਦਾ ਟਾਈਮ ਆ, ਟਾਈਮ ਹੈਗਾ ਗਾ, ਆਪਾਂ ਦੇਖ ਹੀ ਲੈਂਦੇ ਆ, ਪੰਜ ਵੱਜਣ ਦੇ ਵਿੱਚ ਨੌਂ ਮਿੰਟ ਬਾਕੀ ਨੇਗੇ। ਤੇ ਬਾਕੀ ਸਬਜ਼ੀ ਆਪਣੇ ਕੋਲ ਬਣੀ ਹੋਈ ਆ ਸਵੇਰ ਦੀ ਚਨਿਆਂ ਦੀ। ਤੇ ਐਨਕ ਉਤਾਰ ਲਾ ਹੁਣ ਤਾਂ, ਪਤਾ ਨਹੀਂ ਕਿਉਂ ਮੈਨੂੰ ਨਾ ਐਨਕ ਤੋਂ ਬਿਨਾਂ ਕੁਛ ਵੀ ਦਿਸਦਾ ਨਹੀਂ ਹੈਗਾ, ਹੁਣ ਜਮਾਂ ਨਹੀਂ ਦਿਸਦਾ ਹੈਗਾ ਨੇੜੇ ਤੋਂ ਬਿਲਕੁਲ ਹੀ। ਮੇਰੇ ਇਹ ਢਾਈ ਨੰਬਰ ਹੈਗੀ ਜਿਹੜੀ ਐਨਕ ਆ, ਢਾਈ ਨੰਬਰ ਲੱਗੀ ਹੋਈ ਹੈ ਮੇਰੇ, ਹੂੰ ਢਾਈ ਨੰਬਰ ਆ। ਤੇ ਬਿਲਕੁਲ ਵੀ ਦਿਖਦਾ ਨਹੀਂ ਮੈਨੂੰ, ਸਾਫ਼ ਹੀ ਨਹੀਂ ਦਿਖਦਾ। ਜੇ ਮੈਂ ਐਨਕ ਲਾ ਕੇ ਦੇਖਦੀ ਹਾਂ ਫਿਰ ਮੈਨੂੰ ਸਾਫ਼ ਦਿਖਦਾ। ਆਪਣੀ ਵੀਡੀਓ ਵੀ ਮੈਂ ਕਈ ਵਾਰ ਨਾ ਦੇਖਦੀ ਹੁੰਦੀ ਵੀ ਮੇਰੀ ਵੀਡੀਓ ਦੇ ਵਿੱਚੋਂ ਉਹੀ ਨਹੀਂ ਹੈਗੀ, ਕਲੀਅਰਿਟੀ ਨਹੀਂ ਹੈਗੀ, ਹੈ ਨਾ। ਤੇ ਵੀ ਜਦੋਂ ਮੈਂ ਐਨਕ ਲਾ ਕੇ ਦੇਖਦੀ ਹਾਂ ਫਿਰ ਮੈਨੂੰ ਥੋੜ੍ਹਾ ਸਾਫ਼ ਦਿਖਦਾ ਹੈਗਾ, ਤਾਂ ਕਰਕੇ ਮੈਂ ਲਾ ਕੇ ਰੱਖਦੀ ਹਾਂ। ਹੁਣ ਜਦੋਂ ਨੇੜੇ ਦਾ ਕੰਮ ਹੁੰਦਾ ਮੈਂ ਹੁਣ ਲਾਉਂਦੀ ਨਹੀਂ ਹੈਗੀ, ਮੈਂ ਕਿਹਾ ਫਿਰ ਜ਼ਿਆਦਾ ਘੱਟ ਗਈ ਫਿਰ ਔਖਾ ਹੋ ਜਾਊਗਾ। ਤੇ ਲਓ ਜੀ, ਪੰਜ ਵੱਜਣ ਵਾਲੇ ਨੇਗੇ ਤੇ ਹੁਣ ਚੱਲਦੇ ਹਾਂ ਉੱਧਰ ਵਾਸ਼ਿੰਗ ਏਰੀਏ 'ਚ, ਕੱਪੜੇ ਪਾਉਣੇ ਆ ਮਸ਼ੀਨ ਦੇ ਵਿੱਚ। ਸਬਜ਼ੀ ਹੈਗੀ ਸਵੇਰ ਦੀ ਆਪਣੇ ਕੋਲ ਚਣਿਆਂ ਵਾਲੀ, ਠੀਕ ਹੈ ਜੀ, ਉਹੀ ਖਾਵਾਂਗੇ ਸ਼ਾਮ ਨੂੰ। ਤੇ ਦੁਪਹਿਰੇ ਵੀ ਉਹੀ ਖਾਧੀ ਆ, ਹੁਣ ਸ਼ਾਮ ਨੂੰ ਵੀ ਉਹੀ, ਨਾਲ ਚਟਣੀ ਹੋ ਜਾਂਦੀ, ਦਹੀਂ ਵਗੈਰਾ ਹੋ ਜਾਂਦਾ, ਤਾਂ ਕਰਕੇ ਚੱਲ ਜਾਂਦੀ ਹੈ, ਹਨਾ। ਤੇ ਬਾਕੀ ਕੱਪੜੇ ਪਾਉਣੇ ਹੁਣ ਮਸ਼ੀਨ ਦੇ ਵਿੱਚ, ਕੱਪੜੇ ਧੋ ਦੇਣੇ ਜਿੰਨੇ ਕੁ ਵੀ ਹੈਗੇ ਨੇ। ਆ ਬੈੱਡ ਸ਼ੀਟ ਹੁਣ ਚੱਕਣੀ, ਸਵੇਰੇ ਚੱਕਣੀ ਸੀ, ਸਵੇਰੇ ਮੇਰੇ ਕੋਲ ਕੋਈ ਆ ਗਏ ਤੇ ਤਾਂ ਕਰਕੇ ਫਿਰ ਦੋ ਤਿੰਨ ਘੰਟੇ ਮੇਰੇ ਬਸ ਐਵੇਂ ਹੀ ਚਲੇ ਗਏ। ਮੈਂ ਕਿਹਾ ਵੀ ਉਹ ਵੀ ਜ਼ਰੂਰੀ ਸੀ, ਬੈਠਣਾ ਵੀ ਜ਼ਰੂਰੀ ਹੁੰਦਾ ਹਨਾ, ਜੇ ਕੋਈ ਆਪਣੇ ਘਰੇ ਆਉਂਦਾ ਤਾਂ ਮੈਨੂੰ ਲੱਗਦਾ ਵੀ ਟਾਈਮ ਦੇਣਾ ਚਾਹੀਦਾ, ਕਿਉਂਕਿ ਅਗਲਾ ਵੀ ਆਪਣਾ ਕੀਮਤੀ ਟਾਈਮ ਕੱਢ ਕੇ ਆਉਂਦਾ ਤਾਂ ਆਪਾਂ ਨੂੰ ਵੀ ਟਾਈਮ ਦੇਣਾ ਚਾਹੀਦਾ ਗਾ। ਫਿਰ ਉਸ ਤੋਂ ਬਾਅਦ ਦੁਪਹਿਰ ਦਾ ਟਾਈਮ ਹੋ ਗਿਆ ਜੀ, ਥੋੜ੍ਹੀ ਦੇਰ ਮੈਂ ਸੌਂ ਗਈ, ਚਾਹ ਪਾਣੀ ਦਾ ਟਾਈਮ ਹੋ ਗਿਆ। ਹੁਣ ਬਰਤਨ ਵਗੈਰਾ ਸਾਫ਼ ਕੀਤੇ ਨੇ, ਜੋ ਵੀ ਕੱਪੜੇ ਸੀ ਪੂਰੀ ਤਾਰ ਇੱਧਰੋਂ ਲੈ ਕੇ ਉੱਥੇ ਤੱਕ ਗੇਟ ਤੱਕ ਭਰੀ ਹੋਈ ਸੀ, ਮੇਨ ਗੇਟ ਤੱਕ, ਸਾਰੇ ਉਹ ਕੱਪੜੇ ਤੈਅ ਕਰਕੇ ਦੋਨੋਂ ਅਲਮਾਰੀਆਂ ਦੇ ਵਿੱਚ ਸੈੱਟ ਕਰਕੇ ਲਾ ਦਿੱਤੇ ਨੇ। ਤੇ ਬਾਕੀ ਹੁਣ ਚੱਲਦੇ ਹਾਂ ਬਾਹਰ, ਹਵਾ ਜੀ ਚੱਲ ਰਹੀ ਹੈ, ਹੁਣ ਤਾਂ ਗਰਮੀ ਬਹੁਤ ਜ਼ਿਆਦਾ ਹੋਈ ਪਈ ਆ। ਕੱਪੜੇ ਪਾਉਣੇ ਆ ਮਸ਼ੀਨ ਦੇ ਵਿੱਚ, ਫਿਰ ਨਿਸ਼ਾਨ ਕੇ ਘਰ ਗੇੜਾ ਲਾ ਕੇ ਆਉਂਗੀ। ਅੱਜ ਮੈਂ ਗਈ ਨਹੀਂ ਹੈਗੀ, ਕੱਲ੍ਹ ਵੀ ਥੋੜ੍ਹਾ ਜਿਹਾ ਟਾਈਮ ਹੀ ਗਈ ਸੀ, ਉਹਦੀ ਫਿਰ ਮੈਂ ਆ ਗਈ। ਹੁਣ ਵੀ ਬਸ ਦੋ ਚਾਰ ਮਿੰਟ ਚਾਹੂੰਗੀ, ਸਨੀ ਦੇ ਆਉਣ ਦਾ ਟਾਈਮ ਹੋਇਆ ਪਿਆ ਹੈਗਾ, ਫਿਰ ਉਹਦੇ ਲਈ ਚਾਹ ਬਣੂਗੀ। ਹਾਏ, ਹਿਚਕੀਆਂ ਪਤਾ ਨਹੀਂ ਕਾਹਤੋਂ ਲੱਗ ਗਈਆਂ। ਤੇ ਚਲੋ ਜੀ, ਪਹਿਲਾਂ ਮਸ਼ੀਨ ਦੇ ਵਿੱਚ ਕੱਪੜੇ ਪਾ ਲਈਏ, ਫਿਰ ਦੇਖਦੇ ਹਾਂ ਕੀ ਕੰਮ ਕਾਰ ਕਰਦੇ ਹਾਂ। ਹਾਂ, ਬੈੱਡ ਸ਼ੀਟ ਚੱਕ ਲਈਏ। ਹਾਏ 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 ਹਾਏ, ਐਨਕ ਬਚ ਗਈ, ਪਰ ਮੈਂ ਇਹਦੇ ਵਿੱਚ ਹੀ ਪਾ ਕੇ ਰੱਖਦੀ ਹਾਂ। ਜਦੋਂ ਵੀ ਮੈਂ ਰੱਖਦੀ ਹਾਂ, ਮੈਂ ਇੱਦਾਂ ਨਹੀਂ ਰੱਖਦੀ ਹੈਗੀ ਇਹਨੂੰ, ਉਹਦੇ ਵਿੱਚ ਹੀ ਰੱਖਦੀ ਹਾਂ। ਮੈਨੂੰ ਇਹ ਹੁੰਦਾ ਵੀ ਕਈ ਵਾਰ ਪਾਸੇ ਥੱਲੇ ਆ ਗਈ ਜਾਂ ਉੱਦਾਂ ਹਨਾ, ਫਿਰ ਔਖਾ ਹੋ ਜਾਊਗਾ। ਟੁੱਟ ਗਈ, ਹਜ਼ਾਰ ਰੁਪਇਆ ਲੱਗਿਆ ਪੂਰਾ। ਕਲੇਰ ਸਾਹਿਬ ਤਾਂ ਪੈਸਿਆਂ ਤੋਂ ਡਰਦੇ ਨਾ ਆਪਣੀ ਨਿਗਾਹ ਚੈੱਕ ਕਰਵਾਉਣ ਹੀ ਨਹੀਂ ਜਾਂਦੇ, ਬਹੁਤ ਘੋਲੀ ਨੇ ਉਹ ਆਪਣੇ ਪ੍ਰਤੀ। ਮੈਂ ਵੀ ਹਾਂ ਜੀ, ਪਰ ਮੈਂ ਵੀ ਕਿੰਨੇ ਸਾਲਾਂ ਤੋਂ ਘੋਲ ਕਰਦੀ ਕਰਦੀ ਨੇ ਆਖਿਰਕਾਰ ਆਪਣੀ ਨਿਗਾਹ ਘਟਾ ਕੇ ਫੇਰ ਹੀ ਐਨਕ ਲਵਾਈ ਹੈਗੀ, ਨਹੀਂ ਮੇਰੀ ਨਿਗਾਹ ਬਹੁਤ ਵਧੀਆ ਸੀਗੀ। ਦੇਖਦੀ ਹਾਂ ਜਿਹੜੀ ਉਹ ਦਵਾਈ ਆ ਇੱਕ ਮਿਲਦੀ ਹੁੰਦੀ ਇੱਥੋਂ ਬੁਢਲਾਡੇ ਤੋਂ ਮਿਲਦੀ ਆ, ਇੱਕ ਮਿਲਦੀ ਸੀਗੀ ਭਵਾਨੀਗੜ੍ਹ ਤੋਂ, ਉਹ ਦਵਾਈ ਮੰਗਵਾਉਣੀ ਆ।
ਉਹੀ ਪਾਉਂਦੀ। ਉਹਦੇ ਨਾਲ ਨਿਗਾਹ ਨਾ ਕਲੀਅਰ ਸਾਹਿਬ ਦੀ ਨਿਗਾਹ ਵਧੀਆ ਹੋ ਗਈ ਸੀਗੀ। ਇਹਨਾਂ ਨੂੰ ਬਿਲਕੁਲ ਹੀ ਦੇਖਣੋਂ ਹਟ ਗਿਆ ਸੀ। ਮਤਲਬ ਡਾਕਟਰ ਇਹਨਾਂ ਨੂੰ ਕਹਿੰਦੇ ਸੀ ਵੀ ਤੁਸੀਂ ਗੱਡੀ ਚਲਾਈ ਫਿਰਦੇ ਹੋ ਵੀ ਕਿਸੇ ਵਿੱਚ ਮਾਰੋਗੇ, ਪਰ ਉਸ ਦਵਾਈ ਨਾਲ ਇਹਨਾਂ ਦੀ ਨਿਗਾਹ ਬਹੁਤ ਸੋਹਣੀ ਹੋ ਗਈ ਸੀਗੀ। ਤੇ ਦੇਖਦੀ ਆ ਮੈਂ ਵੀ ਹੁਣ ਹਨਾ ਉਹੀ ਦਵਾਈ ਮੰਗਵਾਉਣੀ ਹੈਗੀ ਵੀ ਉਹ ਪਾ ਲਿਆ ਕਰੂੰਗੀ। ਲੜਦੀ ਤਾਂ ਜ਼ਰੂਰ ਆ ਪਰ ਫਾਇਦਾ ਵੀ ਕਰਦੇ। ਲੋ ਜੀ, ਬੈੱਡ ਸ਼ੀਟ ਚੱਕ ਲਈ, ਫਿਰ ਮਿਲਦੇ ਆ ਹੁਣ ਤੁਹਾਨੂੰ ਆਪਾਂ ਚੱਲਦੇ ਉੱਧਰ। ਨਾਲ ਨਾਲ ਚੇਂਜ ਕਰ ਲਈ ਬੈੱਡ ਸ਼ੀਟ, ਫੇਰ ਹੋ ਜੂਗੀ ਮੈਨੂੰ ਘੋਲ। ਆਏ ਹਾਏ। ਲਓ ਜੀ, ਬੈੱਡ ਸ਼ੀਟ ਆਪਾਂ ਕਰ ਦਿੱਤੀ ਚੇਂਜ, ਇਹ ਵਾਲੀ ਆਫ ਵਾਈਟ ਵਿਛਾ ਦਿੱਤੀ ਆ, ਠੀਕ ਹੈ ਜੀ। ਲਓ ਜੀ, ਮੌਸਮ ਘੈਂਟ ਆ ਤੇ ਠੰਡਾ ਠੰਡਾ ਮੌਸਮ ਆ, ਠੰਡੀ ਠੰਡੀ ਹਵਾ ਚੱਲ ਰਹੀ ਹੈ ਤੇ ਕੱਪੜੇ ਧੋਣ ਦਾ ਵੀ ਨਜ਼ਾਰਾ ਆਊਗਾ ਹਨਾ। ਤੇ ਲਓ ਜੀ, ਕੱਪੜੇ ਆਪਾਂ ਵਾਸ਼ਿੰਗ ਮਸ਼ੀਨ ਦੇ ਵਿੱਚ ਪਾਉਣੇ ਆ, ਤੁਸੀਂ ਦੇਖ ਹੀ ਸਕਦੇ ਹੋ ਠੰਡੀ ਠੰਡੀ ਹਵਾ ਚੱਲ ਰਹੀ ਆ। ਤੇ ਕੱਪੜੇ ਦੋ ਤਿੰਨ ਦਿਨਾਂ ਤੋਂ ਲਗਾਤਾਰ ਜਿਹੜੇ ਸ਼ਾਮ ਨੂੰ ਹੀ ਮੈਂ ਧੋਨੀ ਹੈਗੀ, ਕਿਉਂਕਿ ਸਵੇਰ ਟਾਈਮ ਹੁਣ ਜਿਹੜਾ ਰੂਟੀਨ ਆ ਮੇਰਾ ਨਾ ਕਈ ਵਾਰ ਚੇਂਜ ਹੋ ਜਾਂਦਾ ਗਾ ਕੰਮਾਂ ਕਾਰਾਂ ਦਾ। ਕਈ ਵਾਰ ਜਦੋਂ ਮੈਂ ਸੁਬਾਹ ਟਾਈਮ ਸਬਜ਼ੀ ਸਵੇਰ ਟਾਈਮ ਬਣਾਉਣ ਲੱਗ ਜਾਵਾਂ ਤਾਂ ਫਿਰ ਕੱਪੜੇ ਨੇ ਜੇ ਤਾਂ ਸੁਬਾਹ ਜਲਦੀ ਉੱਠ ਕੇ ਮਸ਼ੀਨ ਮੈਂ ਲਾ ਦਿੰਦੀ ਹਾਂ, ਫਿਰ ਤਾਂ ਸੁਬਾਹ ਹੀ ਧੋ ਦਿੰਦੀ ਹਾਂ, ਨਹੀਂ ਫਿਰ ਸ਼ਾਮ ਨੂੰ ਕੱਪੜਿਆਂ ਦੀ ਜਿਹੜੀ ਮੇਰੀ ਮਤਲਬ ਵਾਰੀ ਆਉਂਦੀ ਹੁੰਦੀ ਹੈਗੀ, ਕਿਉਂਕਿ ਦੁਪਹਿਰ ਟਾਈਮ ਬਹੁਤ ਜ਼ਿਆਦਾ ਗਰਮੀ ਹੋ ਜਾਂਦੀ ਹੈ ਤੇ ਬਾਕੀ ਹੁੰਦਾ ਥੋੜ੍ਹਾ ਵੀ ਚਲੋ ਰੈਸਟ ਵੀ ਕਰ ਲਈਏ, ਕੰਮ ਤਾਂ ਖਤਮ ਹੁੰਦੇ ਨਹੀਂ ਹੈਗੇ, ਤਾਂ ਕਰਕੇ। ਇਹਦੇ ਵਿੱਚ ਦੋ ਬੈੱਡ ਸ਼ੀਟਾਂ ਨੇ ਜੀ, ਇੱਕ ਤਾਂ ਹੁਣ ਚੇਂਜ ਕੀਤੀ ਹੈ, ਇੱਕ ਮੈਂ ਦੋ ਦਿਨ ਪਹਿਲਾਂ ਚੇਂਜ ਕਰਤੀ ਸੀ ਦੂਸਰੇ ਰੂਮ ਦੀ ਜਿਹੜੀ ਬੈੱਡ ਸ਼ੀਟ ਸੀਗੀ। ਤੇ ਇਹਦੇ ਵਿੱਚ ਇੱਕ ਜਿਹੜੀ ਹੈਵੀ ਬੈੱਡ ਸ਼ੀਟ ਹੈ, ਇੱਕ ਤਾਂ ਚਲੋ ਹਲਕੀ ਜਿਹੀ ਹੈਗੀ। ਮੈਂ ਕਿਹਾ ਚਲੋ ਵੀ ਇਹ ਲੱਗਦੇ ਹੱਥ। ਹੁਣ ਜਿਹੜੇ ਮਤਲਬ ਡੇਲੀ ਵੇਅਰ ਦੇ ਕੱਪੜੇ ਨੇ ਬਹੁਤ ਘੱਟ ਸੀਗੇ ਅੱਜ, ਜ਼ਿਆਦਾ ਨਹੀਂ ਸੀਗੇ। ਮੈਂ ਕਿਹਾ ਚਲੋ ਵੀ ਇਹ ਵੀ ਹੁਣ ਕੱਪੜੇ ਜਿਹੜੇ ਬੈੱਡ ਸ਼ੀਟਾਂ ਦਾ ਕੰਮ ਵੀ ਨਾਲ ਹੀ ਮੁਕਾ ਲੈਂਦੀ ਹਾਂ ਮੈਂ। ਤੇ ਲਓ ਜੀ, ਉਸ ਤੋਂ ਬਾਅਦ ਇਹਦੇ ਵਿੱਚ ਨਾ ਇਹ ਪਲਾਂਟ ਹੋਇਆ ਹੋਇਆ ਸੀ ਉਹਦਾ।
ਕਾਲੀ ਭਮੋਲ ਦਾ, ਜੋ ਕਿ ਥੋੜਾ ਸੁੱਕ ਚੁੱਕਿਆ। ਜਿਹੜੀਆਂ ਸੁੱਕੀਆਂ ਹੋਈਆਂ ਟਹਿਣੀਆਂ ਸੀ ਉਹਦੀਆਂ ਮੈਂ ਉਹੀ ਕੱਟ ਰਹੀ ਸੀ, ਮੈਂ ਕਿਹਾ ਦੁਬਾਰਾ ਫੁੱਟ ਜਾਵੇ। ਜਿਹੜੀ ਕਾਲੀ ਭਮੋਲ ਹੁੰਦੀ ਹੈ ਬਹੁਤ ਵਧੀਆ ਸਾਡੀ ਹੈਲਥ ਦੇ ਲਈ, ਜਿਹੜੀ ਉਹਦੇ ਮਤਲਬ ਕਾਲੀ ਭਮੋਲ ਦਾ ਫਲ ਹੁੰਦਾ ਹਨਾ, ਉਹ ਵੀ ਬਹੁਤ ਵਧੀਆ ਸਾਡੀ ਹੈਲਥ ਦੇ ਲਈ, ਗੋਡਿਆਂ ਲਈ, ਬੈਵਾਦੀ ਦੇ ਲਈ ਹਨਾ, ਬਹੁਤ ਵਧੀਆ ਹੁੰਦੇ ਆ। ਲਓ ਜੀ, ਪਾਰਕ ਦੀ ਵੀ ਇੱਕ ਝਲਕ ਦਿਖਾ ਦਈਏ, ਇਸ ਤਰ੍ਹਾਂ ਦਾ ਲੱਗਦਾ ਹੁਣ ਤਾਂ। ਦੇਖੋ, ਇੱਧਰ ਤੋਂ ਵੀ ਤੁਹਾਨੂੰ ਦਿਖਾ ਦਿੰਨੇ ਆ। ਆਪਾਂ ਜਾਨਵਰਾਂ ਲਈ ਜਿਹੜਾ ਆਪਣਾ ਘਰ ਵਾਲਾ ਕੁੰਡਾ ਸੀ ਉਹਦੇ ਵਿੱਚ ਪਾਣੀ ਰੱਖ ਦਿੰਨੇ ਆ, ਪੰਛੀਆਂ ਲਈ, ਸੌਰੀ ਪੰਛੀਆਂ ਲਈ। ਠੀਕ ਹੈ ਜੀ, ਇੱਥੇ ਪਾਣੀ ਰੱਖ ਦਿੰਨੇ ਆ। ਤੇ ਬਾਕੀ ਠੀਕ ਆ ਜੀ, ਘਾਹ ਦੀ ਕਟਾਈ ਕਟੂਈ ਆਪਾਂ ਕਰਾਤੀ ਸੀਗੀ। ਠੰਡੀ ਠੰਡੀ ਹਵਾ ਚੱਲ ਰਹੀ ਆ, ਇੰਨੀ ਸੋਹਣੀ ਹਵਾ ਚੱਲ ਰਹੀ ਆ। ਤੇ ਇਸ ਤਰ੍ਹਾਂ ਲੱਗ ਰਿਹਾ ਘਾਹ ਕੱਟ ਕੇ ਦੇਖੋ ਸਾਫ਼ ਹੋ ਗਿਆ ਬਹੁਤ ਜ਼ਿਆਦਾ ਘਾਹ, ਐਡਾ ਐਡਾ ਘਾਹ ਹੋਇਆ, ਐਡਾ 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 ਨਹੀਂ, ਮਤਲਬ ਵਾਹਵਾ ਹੋ ਰਿਹਾ ਸੀ ਘਾਹ, ਕੱਟਣ ਵਾਲਾ ਹੀ ਸੀਗਾ, ਡਰ ਲੱਗਦਾ ਸੀ। ਤੇ ਬਾਕੀ ਪਲਾਂਟ ਜਿੰਨੇ ਵੀ ਹੈਗੇ ਨੇ ਸਾਰੇ ਐਂ ਤਾਂ ਹਰੇ ਭਰੇ ਨੇਗੇ, ਠੀਕ ਹੈ ਜੀ, ਪਰ ਨਵੇਂ ਕੋਈ ਨਹੀਂ ਲਿਆਂਦੇ, ਉਹੀ ਨੇਗੇ। ਬੱਦਲਵਾਈ ਹੋਈ ਪਈ ਆ, ਦੇਖੋ ਬੜੀ ਬੇਰੀ ਦੇਖੋ ਕਿੱਡੀ ਹੋਣ ਲੱਗ ਗਈ। ਇਹਨੇ ਹੁਣ ਇੰਨੀ ਫੈਲ ਜਾਣਾ, ਸਾਰੇ ਕਵਰ ਕਰ ਲੈਣਾ ਇਹਨੇ ਪਾਰਕ ਨੂੰ, ਬਹੁਤ ਜ਼ਿਆਦਾ ਫੈਲ ਜਾਣਾ ਇਹਨੇ। ਘੁੱਗੀ ਬੋਲ ਰਹੀ ਹੈ, ਕਿੰਨੀ ਵਧੀਆ ਲੱਗਦੀ ਹੈ। ਚਲੋ ਜੀ, ਨਿਸ਼ਾਨ ਕੇ ਗੇੜਾ ਲਾ ਕੇ ਆਉਣਾ, ਹੁਣ ਆਪਾਂ ਗੇਟ ਬੰਦ ਕਰ ਦਈਏ। ਸਣੀ ਚਾਹ ਪੀਏਗਾ? ਹੈਂ? ਚਾਹ ਸਣੀ? ਚਾਹ ਪੀਏਗਾ ਚਾਹ? ਲਓ ਜੀ, ਇੱਥੇ ਸਨੀ ਆ ਗਿਆ ਸੀਗਾ ਬੈਂਕ ਤੋਂ। ਮੈਂ ਥੋੜਾ ਜਿਹਾ ਟਾਈਮ ਨਿਸ਼ਾਨ ਕੇ ਚਲੀ ਗਈ ਸੀਗੀ ਤੇ ਸਨੀ ਬਾਅਦ ਦੇ ਵਿੱਚ ਆਇਆ ਸੀਗਾ। ਮੈਂ ਉਹਨੂੰ ਚਾਹ ਪੁੱਛ ਰਹੀ ਸੀ, ਮੈਂ ਕਿਹਾ ਚਾਹ, ਅੱਜ ਉਹਨੇ ਮਨਾ ਕਰਤਾ, ਕਹਿੰਦਾ ਮੈਂ ਚਾਹ ਪੀਣੀ ਨਹੀਂ। ਮੈਂ ਕਿਹਾ ਚੱਲ ਠੀਕ ਆ। ਤੇ ਉਸ ਤੋਂ ਬਾਅਦ ਫਿਰ ਮੈਂ ਮੰਜਾ ਕੱਢ ਲਿਆ ਬਾਹਰ, ਕੂਲਰ ਵੀ ਲਾ ਲਿਆ ਇੱਥੇ ਬਾਹਰ ਵਿਹੜੇ 'ਚ, ਕਿਉਂਕਿ ਸ਼ਾਮ ਦੇ ਟਾਈਮ ਬਾਹਰ ਬੈਠਣਾ ਵਧੀਆ ਲੱਗਦਾ। ਵੈਸੇ ਵੀ ਮੌਸਮ ਦੋ ਤਿੰਨ ਦਿਨਾਂ ਤੋਂ ਠੀਕ ਹੈ, ਸ਼ਾਮ ਦਾ ਮੌਸਮ ਠੀਕ ਹੋ ਜਾਂਦਾ, ਹਵਾ ਵਗੈਰਾ ਚੱਲ ਪੈਂਦੀ ਹੈ। ਮੈਂ ਕਿਹਾ ਚਲੋ ਜੀ ਬਾਹਰ ਬੈਠਦੇ ਹਾਂ ਤੇ ਨਾਲ ਤਾਂ ਸਬਜ਼ੀ ਕੱਟ ਲੈਂਦੇ ਹਾਂ ਜਿਹੜੀ ਸਵੇਰੇ ਬਣਾਉਣੀ ਆ। ਸਵੇਰੇ ਸਬਜ਼ੀ ਮੈਂ ਗਾਜਰਾਂ ਦੀ ਬਣਾਉਂਗੀ। ਅੱਜ ਮੈਂ ਗਾਜਰਾਂ ਲਈਆਂ ਨੇ, ਭਾਈ ਵੀ ਕਹਿੰਦਾ ਸੀ ਸਬਜ਼ੀ ਵਾਲਾ, ਕਹਿੰਦਾ ਟੇਸਟੀ ਬਣਦੀ ਹੁੰਦੀ ਤੂੰ ਕਈ ਵਾਰ ਬਣਾ। ਮੈਂ ਕਿਹਾ ਚਲੋ ਮੈਂ ਬਣਾ ਦਾਂਗੀ, ਕੋਈ ਨਾ, ਹੋਰ ਵੈਸੇ ਵੀ ਕੋਈ ਸਬਜ਼ੀ ਨਹੀਂ ਹੈਗੀ ਜਾਂ ਫਿਰ ਕੱਦੂ ਹੋਊ, ਕਿਉਂਕਿ ਸਨੀ ਘੱਟ ਬਹੁਤ ਖਾਂਦਾ ਗਾਜਰ, ਕੱਦੂ ਸਬਜ਼ੀ।
ਬਹੁਤ ਘੱਟ ਖਾਂਦਾ ਗਾ, ਤਾਂ ਕਰਕੇ ਫਿਰ ਮੈਂ ਥੋੜ੍ਹੀ ਘੱਟ ਬਣਾਉਣੀ। ਵੈਸੇ ਕੱਦੂ ਬਹੁਤ ਟੇਸਟੀ ਬਣਦਾ, ਤੋਰੀਆਂ ਵੀ ਟੇਸਟੀ ਬਣਦੀਆਂ ਨੇ, ਪਰ ਬੱਚਿਆਂ ਕਰਕੇ ਕਈ ਸਬਜ਼ੀਆਂ ਫਿਰ ਉਹ ਕਰਨੀਆਂ ਪੈਂਦੀਆਂ ਨੇ, ਹੈ ਨਾ। ਆਪਣਾ ਸਵਾਦ ਆ ਜਿਹੜਾ ਉਹ ਨਹੀਂ ਦੇਖਿਆ ਜਾਂਦਾ, ਬੱਚਿਆਂ ਦੀ ਟੇਸਟ ਦੇਖਿਆ ਜਾਂਦਾ ਗਾ। ਲਓ ਜੀ, ਇੱਥੇ ਬਾਹਰ ਮੰਜੇ 'ਤੇ ਬੈਠ ਕੇ ਮੈਂ ਗਾਜਰਾਂ ਜਿਹੜੀਆਂ ਛਿੱਲੀਆਂ ਸੀ, ਕੱਟੀਆਂ ਅੰਦਰ ਸੀਗੀਆਂ। ਇਹਨੂੰ ਹੁਣ ਕਿਉਂਕਿ ਫਿਰ ਮੈਨੂੰ ਐਂ ਵੀ ਸਵੇਰੇ ਟਾਈਮ ਲੱਗ ਜੂ ਕੱਟਣ ਲਈ, ਤਾਂ ਕਰਕੇ ਮੈਂ ਹੁਣੇ ਕੱਟ ਕੇ ਰੱਖ ਦੂੰਗੀ, ਇਹਨੂੰ ਫਰਿੱਜ ਦੇ ਵਿੱਚ ਰੱਖ ਦੂੰਗੀ। ਸਵੇਰੇ ਆਲੂ ਵਗੈਰਾ ਜਿਹੜੇ ਪਿਆਜ਼ ਨੇ ਉਹ ਸਵੇਰੇ ਕੱਟ ਲੂੰਗੀ। ਚਲੋ ਜੀ, ਆਪਾਂ ਹੁਣ ਇੱਥੇ ਚੌਪਿੰਗ ਬੋਰਡ ਤੇ ਜਿਹੜੀਆਂ ਗਾਜਰਾਂ ਦੀ ਚੌਪਿੰਗ ਕਰਦੇ ਹਾਂ। ਲਓ ਜੀ, ਗਾਜਰਾਂ ਜਿਹੜੀਆਂ ਕੱਟ ਲਈਆਂ ਨੇ ਤੇ ਇਹਨੂੰ ਇਸੇ ਟੋਕਰੀ ਦੇ ਵਿੱਚ ਮੈਂ ਫਰਿੱਜ ਦੇ ਵਿੱਚ ਰੱਖ ਦੂੰਗੀ ਐਵੇਂ, ਤੇ ਕਿਸੇ ਵੀ ਪੋਲੀਥੀਨ ਦੇ ਵਿੱਚ ਨਹੀਂ ਪਾਉਂਦੀ, ਇੱਦਾਂ ਹੀ ਇਹਨੂੰ ਟੋਕਰੀ ਵਿੱਚ ਰੱਖ ਦੂੰਗੀ। ਸੁਬਾਹ ਟਾਈਮ ਜੋ ਵੀ ਮਸਾਲਾ ਤਿਆਰ ਕਰਨਾ ਜਾਂ ਆਲੂ ਕਟਿੰਗ ਕਰਨੀ ਉਹ ਸਵੇਰੇ ਹੋ ਜਾਣਗੇ। ਜਿਹੜਾ ਜੀ ਗਾਜਰਾਂ ਦਾ ਮੇਨ ਕੰਮ ਸੀ, ਇਹਨਾਂ ਨੂੰ ਥੋੜ੍ਹਾ ਟਾਈਮ ਲੱਗਦਾ, ਇਹ ਕੰਮ ਮੈਂ ਹੁਣ ਖਤਮ ਕਰ ਲਿਆ। ਤੇ ਚਲੋ ਜੀ, ਗਾਜਰਾਂ ਦਾ ਕੰਮ ਹੋ ਗਿਆ ਖਤਮ, ਇਹਨੂੰ ਫਰਿੱਜ 'ਚ ਰੱਖ ਕੇ ਹੁਣ ਚੱਲਦੇ ਉੱਧਰ ਵਾਸ਼ ਏਰੀਏ 'ਚ ਕੱਪੜੇ ਜਿਹੜੇ ਧੋਣੇ ਹੈਗੇ, ਠੀਕ ਆ ਜੀ। ਤੇ ਲਓ ਜੀ, ਇੱਥੇ ਕੱਪੜੇ ਸੀ ਜਿਹੜੇ ਮੈਂ ਧੋ ਲਏ ਸੀ ਖੰਗਾਲ ਕੇ, ਬਸ ਇਕੱਲੇ ਉਹਦੇ ਵਿੱਚ ਪਾਉਣੇ ਸੀਗੇ, ਪਾਣੀ ਵਿੱਚ ਖੰਗਾਲ ਖੰਗਾਲ ਕੇ ਰੱਖ ਲਏ ਸੀਗੇ ਟੱਬ ਭਰ ਕੇ ਪਾਣੀ ਦਾ। ਤੇ ਉਸ ਤੋਂ ਬਾਅਦ ਬਸ ਹੁਣ ਇਹ ਡਰਾਈ ਕਰਨੇ ਸੀ, ਡਰਾਈ ਕਰਕੇ ਫਿਰ ਸੁੱਕਣੇ ਪਾ ਦੂੰਗੀ। ਉਸ ਤੋਂ ਬਾਅਦ ਫਿਰ ਮੈਂ ਗਰਮੀ ਬਹੁਤ ਸੀ, ਕਈ ਦਿਨਾਂ ਤੋਂ ਮੀਂਹ ਹੁਣ ਤਾਂ ਪਿਆ ਹੀ ਨਹੀਂ, ਕਾਫੀ ਦਿਨ ਹੋ ਗਏ ਮੀਂਹ ਪਿਆ ਨੂੰ। ਤੇ ਮੈਂ ਕਿਹਾ ਚਲੋ ਪੌਦਿਆਂ ਨੂੰ ਵੀ ਪਾਣੀ ਥੋੜ੍ਹਾ ਦੇ ਹੀ ਦੇਵਾਂ। ਤੇ ਕਾਫੀ ਦਿਨ ਹੋ ਗਏ ਸੀ ਵਿਚਾਰੀ ਮਿੱਟੀ ਵੀ ਥੋੜ੍ਹਾ ਸ਼ਾਮ ਨੂੰ ਦੇਣਾ ਪਊਗਾ, ਪਰ ਹਜੇ ਕੁਛ ਮਿੱਟੀ ਇਹਨਾਂ ਦੀ ਗਿੱਲੀ ਸੀਗੀ, ਪਰ ਅੱਜ ਸੁੱਕ ਚੁੱਕੀ ਸੀਗੀ। ਤੇ ਕੁਛ ਏਸੀ ਵਾਲਾ ਪਾਣੀ ਸੀ ਇੱਕ ਬਾਲਟੀ, ਉਹ ਪਾਤਾ। ਉਸ ਤੋਂ ਬਾਅਦ ਫਿਰ ਪਾਈਪ ਨਾਲ ਸਾਰੇ ਪੌਦਿਆਂ ਨੂੰ ਪਾਣੀ ਦੇਤਾ ਸੀ, ਕਿਉਂਕਿ ਪੌਦੇ ਕਾਫੀ ਜ਼ਿਆਦਾ ਨੇ, ਬਾਲਟੀਆਂ ਨਾਲ ਫਿਰ ਥੋੜ੍ਹਾ ਜਿਹਾ ਔਖਾ ਹੋ ਜਾਂਦਾ ਗਾ, ਹੈ ਨਾ, ਬਾਲਟੀਆਂ ਚੱਕਣੀਆਂ, ਕਿਉਂਕਿ ਮੇਰੀ ਢੂਹੀ ਦਰਦ ਕਰਨ ਲੱਗ ਜਾਂਦੀ ਹੈ ਫਿਰ, ਤਾਂ ਕਰਕੇ ਮੈਂ ਪਾਈਪ ਨਾਲ ਹੀ ਸਾਰੇ ਪੌਦਿਆਂ ਨੂੰ ਪਾਣੀ ਦੇਤਾ ਸੀ। ਵੈਸੇ ਬਾਲਟੀ ਜਾਂ ਛੋਟਾ, ਬਿਲਕੁਲ ਛੋਟਾ ਪਾਈਪ ਹੋਵੇ, ਉਹਦੇ ਨਾਲ ਪਾਣੀ ਦੇਣਾ ਚਾਹੀਦਾ, ਕਿਉਂਕਿ ਫਿਰ ਜਿਹੜੀ ਗਮਲਿਆਂ ਦੀ ਮਿੱਟੀ ਉਹ ਬਾਹਰ ਨਹੀਂ ਨਿਕਲਦੀ ਹੈਗੀ। ਪਰ ਮੈਂ ਥੋੜ੍ਹਾ ਜਿਹਾ ਬਸ ਆਪਣਾ ਢੂਹੀ ਕਰਕੇ ਹਜੇ ਮਤਲਬ ਮੈਂ ਪੂਰੀ ਤਰ੍ਹਾਂ ਫਿੱਟ ਨਹੀਂ ਹੈਗੀ, ਸੈੱਟ ਨਹੀਂ ਹੈਗੀ, ਹੈ ਨਾ, ਤਾਂ ਕਰਕੇ ਫਿਰ ਮੈਂ ਪਾਈਪ ਨਾਲ ਹੀ ਪਾਣੀ ਦੇਤਾ ਸੀ। ਲਓ ਜੀ, ਉੱਧਰ ਕੱਪੜੇ ਵੀ ਜਿਹੜੇ ਡਰਾਈ ਹੋ ਗਏ ਸੀਗੇ ਤੇ ਸੁੱਕਣੇ ਪਾ ਦਿੰਨੇ ਆਪਾਂ ਤਾਰ ਤੇ। ਤੇ ਇੱਥੇ ਟਾਈਮ ਪਤਾ ਨਹੀਂ ਸੱਤ ਕੁ ਦਾ ਹੋ ਗਿਆ ਹੋਊਗਾ, ਵੈਸੇ ਤਾਂ ਹਜੇ ਦਿਨ ਖੜਾ ਸੀਗਾ, ਹੁਣ ਜਲਦੀ ਸੱਤ ਵੱਜ ਜਾਂਦੇ ਆ। ਤੇ ਮੈਂ ਕਿਹਾ ਵੀ ਚਲੋ ਉਸ ਤੋਂ ਬਾਅਦ ਫਿਰ ਮੈਨੂੰ ਮੇਰੀ ਫਰੈਂਡ ਦਾ ਫੋਨ ਵੀ ਆਈ ਜਾਂਦਾ ਸੀ, ਮੈਂ ਕਿਹਾ ਚਲੋ ਕੱਪੜੇ ਸੁੱਕਣੇ ਪਾ ਕੇ ਬਾਅਦ ਦੇ ਵਿੱਚ ਗੱਲਬਾਤ ਕਰਦੀ ਹੈਗੀ। ਜੋਤ ਬੱਤੀ ਰਹਿ ਗਈ ਜਾਂ ਬਸ ਇੱਥੇ ਮੈਂ ਰੋਟੀ ਬਣਾਉਣੀ ਆ, ਹੋਰ ਲਗਭਗ ਕੰਮ ਹੋ ਹੀ ਚੁੱਕੇ ਨੇ। ਤੇ ਲਓ ਜੀ, ਕੱਪੜੇ ਆਪਾਂ ਸੁੱਕਣੇ ਪਾ ਕੇ ਫਿਰ ਮਿਲਦੇ ਆ ਤੁਹਾਨੂੰ। ਤੇ।
ਲਓ ਜੀ, ਕੱਪੜੇ ਧੋ ਕੇ ਸੁੱਕਣੇ ਪਾ ਦਿੱਤੇ ਨੇ, ਤਾਂ ਤੜਕੇ ਵਾਲਾ ਕੰਮ ਥੋੜਾ ਜਿਹਾ ਸੌਖਾ ਹੋ ਗਿਆ। ਹੁਣ ਕੱਲੀ ਰੋਟੀ ਰੋਟੀ ਬਣਾਉਣੀ ਰਹਿ ਗਈ, ਜੋਤ ਬੱਤੀ ਰਹਿ ਗਈ, ਉਹ ਕਰਦੇ ਹਾਂ। ਤੇ ਮੌਸਮ ਦੇਖੋ। ਲਓ ਜੀ, ਅਗਲਾ ਦਿਨ ਹੋ ਗਿਆ ਤੇ ਦੁਪਹਿਰ ਦਾ ਟਾਈਮ ਆ। ਸਵੇਰ ਦਾ ਹੀ, ਰਾਤ ਦਾ ਹੀ ਮੀਂਹ ਪੈ ਰਿਹਾ, ਵਿੱਚ ਦੀ ਹਟ ਜਾਂਦਾ, ਕਦੇ ਲੱਗ ਜਾਂਦਾ, ਇਸ ਤਰ੍ਹਾਂ ਹੋ ਰਿਹਾ। ਬਹੁਤ ਗਰਮੀ ਸੀ, ਗਰਮੀ ਤੋਂ ਚੱਲ ਥੋੜੀ ਜਿਹੀ ਰਾਹਤ ਮਿਲ ਗਈ। ਬਹੁਤ ਵਧੀਆ ਮੌਸਮ ਹੋ ਗਿਆ, ਘੈਂਟ ਮੌਸਮ ਆ, ਹਵਾ ਵੀ ਚੱਲ ਰਹੀ ਹੈ, ਨਾਲ ਨਾਲ ਮੀਂਹ ਪੈ ਰਿਹਾ। ਦੇਖੋ, ਦੱਸਿਓ ਜੀ ਕਿੰਨਾ ਕਿੰਨਾ ਦੇ ਪਿੰਡ ਮੀਂਹ ਪਿਆ ਹੈਗਾ, ਕਿਹੜੇ ਕਿਹੜੇ ਏਰੀਏ ਵਿੱਚੋਂ ਤੁਸੀਂ ਦੇਖ ਰਹੇ ਹੋ ਵੀਡੀਓ, ਕਿੱਥੇ ਕਿੱਥੇ ਮੀਂਹ ਪਿਆ ਹੈਗਾ, ਦੱਸਿਓ ਜ਼ਰੂਰ ਸਾਰੇ ਜਾਣੇ, ਠੀਕ ਹੈ ਜੀ। ਮੌਸਮ ਠੰਡਾ ਹੋ ਗਿਆ, ਚਲੋ ਹੁਣ ਕੁਛ ਟਾਈਮ ਲਈ ਤਾਂ ਚਲੋ ਗਰਮੀ ਤੋਂ ਰਾਹਤ ਮਿਲੂਗੀ, ਹੈ ਨਾ, ਬਹੁਤ ਜ਼ਿਆਦਾ ਗਰਮੀ ਹੋਈ ਪਈ ਸੀ। ਹੈਲੋ, ਲਓ ਜੀ, ਦੂਜੇ ਦਿਨ ਦੇ ਵੀ ਸ਼ਾਮ ਦਾ ਟਾਈਮ ਹੋ ਗਿਆ ਤੇ ਵੀਡੀਓ ਦੀ ਐਡੀਟਿੰਗ ਕਰ ਰਹੀ ਸੀ, ਜੋ ਕਿ ਤੁਹਾਡੇ ਕੋਲ ਹੁਣ ਵੀਡੀਓ ਆਊਗਾ ਜਿਹੜਾ ਅੱਠ ਸਵਾ ਅੱਠ ਵਜੇ ਤੱਕ, ਉਸ ਵੀਡੀਓ ਦੀ ਐਡੀਟਿੰਗ ਕਰ ਰਹੀ ਸੀ ਮੈਂ। ਤੇ ਮੈਂ ਕਿਹਾ ਚਲੋ ਦੇਖਦੇ ਹਾਂ, ਵੀਡੀਓ ਅਨਕੰਪਲੀਟ ਸੀਗਾ ਤੇ ਤੁਹਾਡੇ ਨਾਲ ਗੱਲਬਾਤ ਕਰਕੇ ਮੈਂ ਕਿਹਾ ਚਲੋ ਵੀਡੀਓ ਦਾ ਆਪਾਂ ਐਂਡ ਕਰ ਦਿਆਂਗੇ। ਤੇ ਇੱਕ ਨਾ ਕਮੈਂਟ ਆਇਆ ਮੇਰੇ, ਮਤਲਬ ਮੈਂ ਵੀਡੀਓ ਪਾਈ ਸੀ ਪਤਾ ਨਹੀਂ ਕਿਹੜੀ ਵਾਲਾਂ ਵਾਲੀ ਵੀਡੀਓ ਤੇ ਕਮੈਂਟ ਆਇਆ, ਜੋ ਕਿ ਮੈਂ ਹੇਅਰ ਮਾਸਕ ਤੋਂ ਆਹ ਤੁਹਾਨੂੰ ਦੱਸਿਆ ਸੀ, ਮਤਲਬ ਜਿਹੜਾ ਹਾਂ ਉਹ ਸੀਗਾ ਜਿਹੜਾ ਮੈਂ ਤੁਹਾਨੂੰ ਦੱਸਿਆ ਸੀ ਵੀ ਆਂਵਲਾ ਪਾਊਡਰ ਵਾਲਾ ਹਨਾ ਵੀਡੀਓ, ਉਹ ਵੀਡੀਓ ਤੇ ਮੈਨੂੰ ਕਮੈਂਟ ਆਇਆ ਕਿਸੇ ਦਾ, ਮਤਲਬ ਕਿਸੇ ਨੇ ਪੁੱਛਿਆ ਉੱਥੇ ਵੀ ਦੀਦੀ ਇਹ ਕਿੰਨੇ ਵਾਰ, ਮਤਲਬ ਕਿੰਨ ਕਦੋਂ ਲਾਉਣਾ, ਕਿੰਨੇ ਟਾਈਮ ਬਾਅਦ ਲਾਉਣਾ ਹਨਾ, ਐਵੇਂ ਕੁਛ ਲਿਖਿਆ ਹੋਇਆ ਸੀ ਭੈਣ ਦਾ। ਤੇ ਉੱਥੇ ਨਾ ਨੀਚੇ ਕਿਸੇ ਨੇ ਹੋਰ ਕਮੈਂਟ ਕੀਤਾ, ਕਹਿੰਦੇ ਇਹ ਸੁਭਾਸ਼ ਗੋਇਲ ਤੋਂ ਮਤਲਬ ਸੁਣ ਕੇ ਦੱਸ ਰਹੇ ਨੇ। ਲਓ ਦੱਸੋ ਹਨਾ, ਮੇਰੇ ਕੋਲ ਆਪਣਾ ਦਿਮਾਗ ਨਹੀਂ ਹੈਗਾ ਵੀ ਮੈਂ ਸੁਭਾਸ਼ ਗੋਇਲ ਕੌਣ, ਸੁਭਾਸ਼ ਗੋਇਲ ਹੈ ਨਾ, ਗੋਇਲ ਪਤਾ ਨਹੀਂ ਕੀ ਕਹਿ ਰਹੇ ਸੀ ਉਹ ਨਾ, ਵੀ ਮੈਂ ਮੈਨੂੰ ਮੇਰੇ ਕੋਲ ਦਿਮਾਗ ਨਹੀਂ, ਤਾਂ ਛੋਟੇ ਤੋਂ ਛੋਟੇ ਬੱਚੇ ਨੂੰ ਵੀ ਪਤਾ, ਸਭ ਨੂੰ ਪਤਾ ਹਨਾ। ਚਲੋ ਇਹ ਤਾਂ ਹੁਣ ਮੈਂ ਮੈਂ ਮਤਲਬ ਸਾਲ ਦੋ ਸਾਲ ਤੋਂ ਟਰਾਈ ਕਰ ਰਹੀ ਹਾਂ, ਮੇਰੇ ਵਾਲ ਇੰਨੇ ਲੰਮੇ ਨੇ, ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓਜ਼ ਦੇਖ ਲਿਓ ਹਨਾ, ਮੇਰੇ ਵਾਲਾਂ ਦਾ ਕਿੰਨਾ ਫਰਕ ਪੈ ਗਿਆ, ਹਾਈਟ ਮੇਰੇ ਵਾਲਾਂ ਦੀ ਗਰੋਥ ਹੋਈ ਹੈਗੀ। ਤੇ ਮੈਂ ਤੁਹਾਡੇ ਨਾਲ ਸਾਲ ਡੇਢ ਸਾਲ ਤੋਂ ਸ਼ਾਇਦ ਸ਼ੇਅਰ ਕਰ ਰਹੀ ਹਾਂ ਇਹ ਵੀਡੀਓ ਹਨਾ। ਮੈਂ ਇਹ ਵਾਲਾ ਜਿਹੜਾ ਮਤਲਬ ਕਿ ਪੈਕ ਜਿਹੜਾ ਆਪਾਂ ਲਾਉਂਦੇ ਆ ਵਾਲਾਂ ਦੇ ਲਈ, ਜਿਵੇਂ ਚੌਲਾਂ ਦਾ ਪਾਣੀ ਹੋ ਗਿਆ, ਕਲੌਂਜੀ, ਮੇਥੀ। ਇਹ ਤਾਂ ਮੈਂ ਤੁਹਾਡੇ ਨਾਲ ਕਿੰਨੇ ਚਿਰ ਤੋਂ ਸ਼ੇਅਰ ਕਰਦੀ ਆ ਰਹੀ ਹਾਂ ਨਾ, ਲੋਕਾਂ ਦਾ ਵੀ ਸਰਿਆ ਪਿਆ, ਜਮੀ ਸਰਿਆ ਪਿਆਗਾ। ਵੀ ਇਹ ਤਾਂ ਹਰ ਇੱਕ ਇਨਸਾਨ ਨੂੰ ਪਤਾਗਾ ਵੀ ਦੇਖੋ ਹਨਾ, ਆਮਲੇ ਆਪਣੇ ਵਾਲਾਂ ਨੂੰ ਵਧਾਉਣ ਅੱਗੇ ਆਪਾਂ ਸਿੱਕਾਕਾਈ ਦਾ ਤੇਲ ਵੀ ਲਾਇਆ ਕਰਦੇ ਸੀਗੇ ਤੇ ਸਿੱਕਾਕਾਈ ਦਾ ਆਪਾਂ ਉਹ ਵੀ ਲਾਉਂਦੇ ਹੁੰਦੇ ਸੀਗੇ, ਸ਼ਾ ਸ਼ੈਂਪੂ ਵੀ ਮਿਲਦਾ, ਸਾਰਾ ਕੁਝ ਹੀ ਮਿਲਦਾ ਹਨਾ, ਵੀ ਆਪਾਂ ਨੂੰ ਪਤਾ ਹੀ ਇਹਦੇ ਕਿੰਨੇ ਕੁ ਗੁਣ ਨੇ। ਮੈਨੂੰ ਫੋਨ ਆ ਰਿਹਾ, ਮੈਂ ਬਾਅਦ ਚ ਗੱਲ ਕਰਦੀ ਹਾਂ। ਚਲੋ ਜੀ, ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰ ਦਿਆਂਗੇ। ਤੇ ਕੀ ਕਰ ਸਕਦੇ ਹਾਂ ਨਾ, ਕਿਸੇ ਦੀ ਸੋਚ ਦਾ ਪਤਾ ਨਹੀਂ, ਲੋਕਾਂ ਦੇ ਦਿਮਾਗ ਕਿੰਨੇ ਕੁ ਤੇਜ਼ ਨੇ, ਕਿੱਥੇ ਕੁ ਤੱਕ ਭੱਜੇ ਫਿਰਦੇ ਨੇ, ਕੁਛ ਨਹੀਂ ਕਿਸੇ ਬਾਰੇ ਕਹਿ ਕਹਿ ਸਕਦੇ ਹਨਾ, ਵੀ ਕੀ ਸੋਚ ਆ ਉਹਨਾਂ ਦੀ, ਕੀ ਗੱਲਬਾਤ ਆ, ਕੁਛ ਪਤਾ ਨਹੀਂ ਹੈਗਾ। ਵੀ ਸਾਡੇ ਕੋਲੇ ਵੀ ਭਾਈ ਦਿਮਾਗ ਹੈਗਾ ਗਾ ਹਨਾ, ਸਾਨੂੰ ਵੀ ਪਤਾ, ਸਾਨੂੰ ਵੀ ਨੌਲੇਜ ਆ। ਜੇ ਕੋਈ ਨੌਲੇਜ ਹੈਗੀ ਤਾਂ ਹੀ ਵੀਡੀਓ ਸ਼ੂਟ ਕਰਦੇ ਆ, ਤਾਂ ਹੀ ਇੱਥੇ ਤੱਕ ਆਏ, ਆਪਣੇ ਘਰ ਦੀ ਕਬੀਲਦਾਰੀ ਚਲਾ ਰਹੇ ਹਾਂਗੇ, ਮਤਲਬ ਆਪਣੀ ਕਬੀਲਦਾਰੀ ਦੇ ਨਾਲ ਨਾਲ ਆਪਣਾ ਸਭ ਕੁਝ ਕਰ ਰਹੇ ਹਾਂਗੇ, ਵੀ ਸਾਡੇ ਕੋਲ ਵੀ ਦਿਮਾਗ ਹੈਗਾ। ਮੈਨੂੰ ਤਾਂ ਲੋਕਾਂ ਦੀ ਬਿਲਕੁਲ ਵੀ ਸਮਝ ਨਹੀਂ ਆਉਂਦੀ ਹਨਾ, ਬੜੀ ਆਸਾਨੀ ਨਾਲ ਲਿਖਤਾ, ਕਹਿੰਦੇ ਉਹਨਾਂ ਤੋਂ ਸੁਣ ਕੇ ਕਹਿ ਰਹੇ ਨੇ। ਲੈ ਦੱਸੋ ਵੀ ਸਾਡੇ ਕੋਲੇ ਕੀ ਦਿਮਾਗ ਨਹੀਂ ਹੈਗਾ? ਕਿਉਂ ਅਸੀਂ ਕਿਸੇ ਦੀ ਰੀਸ ਕਰਾਂਗੇ? ਕਿਉਂ ਸਾਨੂੰ ਲੋੜ ਆ ਹਨਾ? ਵੀ ਸਾਨੂੰ ਵੀ ਰੱਬ ਨੇ ਦਿਮਾਗ ਦਿੱਤਾ, ਜਿੰਨਾ ਕੁ ਤੁਹਾਨੂੰ ਦਿੱਤਾ ਉਨਾ ਦਿਮਾਗ ਸਾਨੂੰ ਵੀ ਦਿੱਤਾ, ਤੁਹਾਡੇ ਨਾਲੋਂ ਵੱਧ ਦਿੱਤਾ। ਸਮਝ ਨਹੀਂ ਆਉਂਦੀ ਕੁਛ ਵੀ ਮੈਨੂੰ ਤਾਂ ਵੀ ਕੀ ਗੱਲਬਾਤ ਆ ਹਨਾ, ਕਿਉਂ ਇੰਨਾ ਇੱਕ ਦੂਜੇ ਨੂੰ ਉਹ ਕਰਨਾਗਾ। ਜੇ ਚਲੋ ਮੰਨ ਲੈਂਦੇ ਆਪਾਂ ਕਿਸੇ ਦੀ ਰੀਸ ਵੀ ਕਰ ਲੈਂਦੇ ਹਾਂ ਹਨਾ, ਤਾਂ ਉਹਦੇ ਵਿੱਚ ਕੀ ਆ? ਕਿਸੇ ਦੀ ਆਪਾਂ ਮਾੜੀ ਰੀਸ ਨਹੀਂ ਕਰਾਂਗੇ ਹਨਾ, ਉਹ ਗਲਤ ਹੁੰਦਾ ਵੀ ਕਿਸੇ ਦੀ ਆਪਾਂ ਮਾੜੀ ਰੀਸ ਕਰ ਲਈ ਹਨਾ, ਵੀ ਗਲਤ ਕੰਮਾਂ 'ਚ ਪੈ ਗਏ, ਉਹ ਰੀਸ ਗਲਤ ਹੁੰਦੀ ਹੈਗੀ। ਜੇ ਚਲੋ ਚੰਗੇ ਕੰਮਾਂ ਲਈ ਆਪਾਂ ਕਿਸੇ ਦਾ ਕੋਈ ਗੁਣ ਅਪਣਾ ਵੀ ਲਵਾਂਗੇ, ਉਹਦੇ ਵਿੱਚ ਮੈਨੂੰ ਤਾਂ ਨਹੀਂ ਲੱਗਦਾ ਵੀ ਕੋਈ ਰੀਸ ਆ ਜਾਂ ਕੁਛ ਗਲਤ ਆ ਹਨਾ। ਪਰ ਲੋਕਾਂ ਦਾ ਸੱਚੀ ਜਮਾਂ ਹੀ ਸਰਿਆ ਪਿਆ ਗਾ, ਕੁਛ ਨਹੀਂ ਕਰ ਸਕਦੇ। ਤੇ ਬਸ ਆਹੀ ਸੀਗਾ ਤੇ ਵੀਡੀਓ ਥਰੂ ਮੈਂ ਕਿਹਾ ਚਲੋ ਦੱਸ ਦਵਾਂ ਵੀ ਭਾਈ ਸਾਡੇ ਕੋਲੇ ਵੀ ਦਿਮਾਗ ਹੈਗਾ ਗਾ। ਤੇ ਨਾਲੇ ਮੈਂ ਤਾਂ ਇਹ ਚੀਜ਼ਾਂ ਜਿਹੜੀਆਂ ਨੇਗੀਆਂ ਸਾਲ ਦੋ ਸਾਲ ਤੋਂ ਵਰਤ ਰਹੀ ਹੈਗੀ ਹਨਾ, ਦੋ ਸਾਲ ਤੋਂ ਵਰਤ ਰਹੀ ਹਾਂ, ਸਾਲ ਡੇਢ ਸਾਲ ਤੋਂ ਤਾਂ ਮੈਂ ਤੁਹਾਡੇ ਨਾਲ ਵੀ ਸ਼ੇਅਰ ਕਰ ਰਹੀ ਹੈਗੀ ਹਨਾ। ਵੀ ਦੱਸੋ ਕਿੱਥੋਂ ਕਿੱਥੋਂ ਰੀਸ ਆ ਗਈ, ਕੀ ਆ ਗਿਆ, ਵੀ ਸੁਣ ਕੇ ਕਹਿ ਰਹੇ ਨੇ ਹਨਾ। ਮੈਨੂੰ ਤਾਂ ਇਹੀ ਨਹੀਂ ਸਮਝ ਆ ਰਹੀ। ਕਹਿੰਦੇ ਸੁਭਾਸ਼ ਗੋਇਲ, ਹਾਂ ਸੁਭਾਸ਼ ਗੋਇਲ ਨੂੰ ਸੁਣ ਕੇ ਕਹਿ ਰਹੇ ਨੇ। ਲੈ ਦੱਸੋ ਕੀ ਕਰੀਏ। ਚਲੋ ਜੀ, ਜੋ ਕਹਿਣਾ ਜਿਹਨੂੰ ਠੀਕ ਲੱਗਦਾ, ਜਿਵੇਂ ਜਿੰਦਾ ਦੀ ਜਿਵੇਂ ਦੀ ਜਿਸ ਬੰਦੇ ਦੀ ਸੋਚ ਹੁੰਦੀ ਆ ਨਾ, ਉਦਾਂ ਹੀ ਬੋਲ ਲੈਂਦਾ ਉਹ। ਕੋਈ ਚੱਕਰ ਨਹੀਂ ਜੀ, ਕੋਈ ਗੁੱਸਾ ਗਿੱਲਾ ਨਹੀਂ, ਆਪਾਂ ਨੂੰ ਤਾਂ ਕੁਛ ਨਹੀਂ ਉਹ ਹੈਗਾ ਵੀ ਚਲੋ ਜਿੰਨਾ ਕੁ ਜਿਸ ਕੋਲੇ ਦਿਮਾਗ ਹੁੰਦਾ ਉਨਾ ਕੁ ਬੰਦਾ ਵਰਤ ਲੈਂਦਾ। ਤੇ ਇਸ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਦੇ ਹਾਂ ਤੁਹਾਨੂੰ ਕੱਲ ਨੂੰ ਵਧੀਆ ਜਿਹੇ ਬਲੌਗ ਦੇ ਨਾਲ। ਤਦ ਤੱਕ ਦੇ ਲਈ sat sri akal, ਹੱਸਦੇ ਰਹੋ, ਬਸਦੇ ਰਹੋ, ਖੁਸ਼ ਰਹੋ, ਖੁਸ਼ਹਾਲ ਰਹੋ। Bye bye, take care.